ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡੇਰਾ ਮੁਰਾਦੇ ਬਲੀ ਸਰਕਾਰ ਪਿੰਡ ਸਰਹਾਲੀ ਵਿਖੇ ਮੇਲਾ ਬੜੀ ਧੂਮ-ਧਾਮ ਨਾਲ ਕਰਵਾਇਆ ਗਿਆ ਤੇ ਸੰਗਤਾਂ ਨੇ ਦੂਰੋਂ ਦੂਰੋਂ ਆਣ ਕੇ ਮੇਲੇ ਵਿੱਚ ਹਾਜ਼ਰੀਆਂ ਭਰੀਆਂ। ਤੇ ਅੱਜ ਪਿੰਡ ਸਰਹਾਲੀ ਵਿਖੇ 12 ਤਰੀਕ ਛਿੰਝ ਮੇਲਾ ਬੜੀ ਧੂਮ-ਧਾਮ ਨਾਲ ਕਰਵਾਇਆ ਜਾਵੇਗਾ। ਦੇਖੋ ਖਾਸ ਰਿਪੋਰਟ, ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਸਾਡੀ ਜਿੰਦ ਵਰਗਾ ਨਹੀਂ, ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ। ਯਾਰ ਭਰਾਵਾਂ ਵਰਗੇ ਜਿਹੜੇ ਦੁੱਖ ਸੁੱਖ ਵੇਲੇ ਖੜਦੇ ਸੀ। ਯਾਰ ਭਰਾਵਾਂ ਵਰਗੇ ਜਿਹੜੇ ਦੁੱਖ ਸੁੱਖ ਵੇਲੇ ਖੜਦੇ ਸੀ। ਪੈਸਾ ਤਾਂ ਮਿਲ ਗਿਆ ਹੈ, ਪੈਸਾ ਤਾਂ ਮਿਲ ਗਿਆ ਹੈ, ਪਰ ਯਾਰਾਂ ਬਿਨ ਸਰਦਾ ਨਹੀਂ। ਇਹ ਮੁਲਕ ਤਾਂ ਸੋਹਣਾ ਹੈ, ਇਹ ਮੁਲਕ ਤਾਂ ਸੋਹਣਾ ਹੈ, ਮੇਰੇ ਪਿੰਡ ਵਰਗਾ। ਇਹ ਮੁਲਕ ਤਾਂ ਸੋਹਣਾ ਹੈ, ਮੇਰੇ ਪਿੰਡ ਵਰਗਾ ਨਹੀਂ। ਦਿਲ ਪੇ ਜ਼ਖ਼ਮ ਖਾ ਕੇ ਜਾਨ ਸੇ ਗੁਜ਼ਰਤੇ हैं। जान से गुज़र, जुर्म सिर्फ इतना है, जुर्म सिर्फ इतना, वो प्यार करते हैं। जुर्म सिर्फ इतना, तुमको प्यार करते हैं। जुर्म सिर्फ इतना है, तुमको प्यार करते हैं। जुर्म सिर्फ इतना।
ਸਨਮਾਨ ਮੰਨਣੇ ਵਾਲਿਓ, ਆਪਾਂ ਪਿੰਦੇ ਸ਼ਾਹ ਨੂੰ ਕਰ ਲਈਏ। ਹਾਂ, ਮੰਨਣੇ ਵਾਲਿਓ, ਪਿੰਦੇ ਸ਼ਾਹ ਦਾ ਸਨਮਾਨ ਹੈ। ਔਰ
ਹਾਂ ਹਾਂ, ਜ਼ੋਰ ਦੀ ਤਾੜੀ ਪਲੀਜ਼ ਬਾਬਾ ਜੀ ਦੇ ਨਾਲ। ਸੋਨੇ ਦੀ ਐਨਕਾਂ ਦੇ ਨਾਲ ਸਨਮਾਨ ਸਾਈਂ ਪਿੰਦੇ ਸ਼ਾਹ ਜੀ ਦਾ ਬਾਬਾ ਜੀ ਨੇ, ਮੌਜੀ ਸ਼ਾਹ, ਸ਼ਾਹਾਂ ਦੇ ਸ਼ਾਹ ਫਕੀਰ, ਉਹਨਾਂ ਨੇ ਕੀਤਾ। ਜ਼ੋਰ ਦੀ ਤਾੜੀ ਹੋਣੀ ਜੀ ਬਾਬਾ ਜੀ ਦੇ ਨਾਲ। ਤੁਹਾਡੀ ਬੜੀ ਮਿਹਰਬਾਨੀ। ਹਾਂ ਜੀ, ਸਾਡੇ ਮਿਊਜ਼ੀਸ਼ੀਅਨ ਸਾਹਿਬਾਨ।
ਹਾਂਜੀ, ਮੰਨਣੇ ਵਾਲਿਓ, ਦੂਜਾ ਜਿਹੜਾ ਸਨਮਾਨ ਆ, ਇਹ ਗੌਰਵ ਦੇ ਲਈ ਸੋਨੇ ਦਾ ਪੈਨ। ਗੱਲ ਮੰਨਣੇ ਵਾਲਿਓ ਏਦਾਂ ਆ ਕਿ ਉਹ 22-22 ਸਾਲਾਂ ਤੋਂ ਨਾਲ ਚੱਲਦੇ ਆ। ਔਰ ਮੰਨਣੇ ਵਾਲਿਓ, ਅੱਜ 21 ਸਾਲ ਹੋ ਗਏ ਹੁਣ, ਪਿੰਦੇ ਸ਼ਾਹ ਵੀ 2-3 ਸਾਲ ਬਾਹਰ ਲਾ ਆਏ। ਔਰ ਸੇਵਾਦਾਰ ਵੀ ਕਈ ਵਾਰ ਟਾਈਮ ਤੇ ਕੋਲ ਕਈ ਵਾਰ ਨਹੀਂ ਸੀ ਆਉਂਦੇ। ਪਰ ਮੰਨਣੇ ਵਾਲਿਓ, ਗੌਰਵ ਨੂੰ 21 ਸਾਲ ਹੋ ਗਏ ਆ ਤੇ 21 ਸਾਲਾਂ ਵਿੱਚ ਇੱਕ ਛੁੱਟੀ ਨਹੀਂ। ਦੇ ਨਾਲ ਇਹਨੂੰ ਕੈਨੇਡਾ ਵੀ ਲੈ ਕੇ ਜਾਣਾ। ਮੰਨਣੇ ਵਾਲਿਓ, ਅੱਜ ਤੋਂ ਇਹਦਾ ਨਾਮ ਮਸਤਾਨੇ ਸ਼ਾਹ।
ਹਾਂ, ਹਾਂ, ਹਾਂ।
ਗੌਰਵ ਦਾ। ਔਰ ਮੰਨਣੇ ਵਾਲਿਓ, ਜੈ ਜੈਕਾਰ ਸਰਕਾਰਾਂ ਦੀ, ਵੱਡਾ ਰੁਤਬਾ। ਔਰ ਅਸੀਂ ਇੱਕ ਸਲਾਹ ਕੀਤੀ ਆ ਕਿ ਪੰਜ ਗਵੱਈਆਂ ਨੂੰ ਅਸੀਂ ਹਰੇਕ ਸਾਲ ਸੋਨੇ ਦਾ ਤਵੀਤ ਦਿਆ ਕਰਾਂਗੇ। ਹਰੇਕ ਪੰਜ।
ਹਾਂ, ਹਾਂ, ਬਹੁਤ।
ਔਰ ਮੰਨਣੇ ਵਾਲਿਓ, ਇਹ ਜਿਹੜੇ ਦਰਬਾਰ ਹੁੰਦੇ ਆ, ਸਾਰਿਆਂ ਨੇ ਜਨਮ ਲੈ ਲਿਆ, ਪਰ ਕਦਰ ਕਿਸੇ ਕਿਸੇ ਨੇ ਪਾਇਆ ਹੈ। ਜਿਹਨੇ ਕਦਰ ਪਾ ਲਿਆ, ਉਹ ਜਾਂ ਤਾਂ ਗੁਰੂ ਦੇ ਲੜ ਲੱਗੇ ਆ, ਜਾਂ ਤਰੱਕੀਆਂ ਕਰਦੇ ਆ, ਜਾਂ ਜ਼ਮੀਨਾਂ ਵਾਹੁੰਦੇ ਆ, ਦਿਨ ਰਾਤ ਟਰੈਕਟਰ ਘੁਮਾਈ ਜਾਂਦੇ ਆ, ਜਾਂ ਵਿਦੇਸ਼ਾਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੇ ਕਦਰ ਪਾਇਆ ਹੋਇਆ ਲਾਈਫ ਦਾ। ਜਿਹੜੇ ਨਸ਼ੇ ਨੂੰ ਲੱਗੇ ਆ, ਉਹਨਾਂ ਦੇ ਜੀਵਨ ਦਾ, ਉਹਨਾਂ ਦਾ ਜਨਮ ਤਾਂ ਹੋ ਗਿਆ, ਪਰ ਕਦਰ ਨਹੀਂ ਹੈ ਉਹਨਾਂ ਦੀ। ਉਹ ਦੋਸਤਾਂ 'ਚ ਬਹਿੰਦੇ ਤਾਂ ਹੈਗੇ ਆ, ਪਰ ਉਹਨਾਂ ਦੀ ਦੋਸਤਾਂ ਦੀ ਫੈਮਿਲੀ ਵੀ ਉਹਨਾਂ ਦੀ ਕਦਰ ਨਹੀਂ ਕਰਦੀ। ਇਸ ਕਰਕੇ ਕੀ ਹੋਇਆ ਬੰਦੇ ਨੇ ਜਨਮ ਲਿਆ, ਜੇ ਕਦਰ ਜਨਮ ਦਾ ਪਾਇਆ ਨਾ। ਪੀਰਾਂ ਗੁਰੂਆਂ ਦੀ ਬੰਦਗੀ ਕਰਕੇ ਗੂੜ੍ਹਾ ਰੰਗ ਚੜ੍ਹਾਇਆ ਨਾ। ਮੁਰਾਦੇ ਬਲੀ ਸ਼ਾਹ ਦੀ ਬੰਦਗੀ ਕਰਕੇ ਗੂੜ੍ਹਾ ਰੰਗ ਚੜ੍ਹਾਇਆ ਨਾ। ਇਸ ਕਰਕੇ ਮੰਨਣੇ ਵਾਲਿਓ, ਜਾਂ ਸਕੂਲ 'ਚ ਲੱਗੇ ਆ ਤੇ ਲੱਗੇ ਰਹੋ, ਜਾਂ ਕਿਸੇ ਗਾਉਣ ਵਾਲੇ ਕੋਲ, ਗਵੱਈਏ ਦੇ ਕੋਲ ਸਿੱਖਦੇ ਆ ਤੇ ਸਿੱਖਦੇ ਰਹੋ, ਜਾਂ ਕਿਸੇ ਦੇ ਕੋਲ ਕੋਈ ਕੰਮ ਸਿੱਖਣ ਲੱਗੇ ਹੋ ਤੇ ਲੱਗੇ ਰਹੋ, ਕੰਮ ਨਹੀਂ ਕਰਨਾ। ਇੱਕ ਮਦਾਰੀ ਇੱਕ ਬਾਂਦਰ ਨੂੰ ਲੈ ਕੇ ਚਲੇ ਜਾਂਦਾ ਸੀ ਤੇ ਬਾਂਦਰ ਨੂੰ ਇਹ ਸਮਝਾਇਆ ਸੀ ਕਿ ਨੱਚੂਗਾ ਤੇ ਤਾਂ ਹੀ ਤੈਨੂੰ ਕੁਝ ਮਿਲਣਾ, ਨਹੀਂ ਤਾਂ ਮਿਲਣਾ ਨਹੀਂ ਹੈ। ਉਹ ਬਾਂਦਰ ਜਦੋਂ ਕਿਤੇ ਜਾਂਦਾ ਸੀ, ਸਾਂਭਿਆ ਸੀਗਾ, ਉਹਨੂੰ ਮਾਰਨਾ ਬੜਾ ਤੇ ਉਹਨੇ ਕਦੀ ਫਲ ਦੇਖ ਕੇ, ਕਦੀ ਪਕੌੜੇ ਦੇਖ ਕੇ, ਕਦੀ 10 ਦਾ ਨੋਟ ਦੇਖ ਕੇ ਤੇ ਨੱਚਣ ਲੱਗ ਪਿਆ। ਇੱਕ ਵਾਰੀ ਬਾਕੀ ਬਾਂਦਰਾਂ ਨੇ ਕਿਹਾ ਵੀ ਸਾਡੀ ਲਾਈਫ ਦੇਖ, ਅਸੀਂ ਜੰਗਲ ਦੇ ਵਿੱਚ, ਬਾਗ ਦੇ ਵਿੱਚ ਖੁੱਲ੍ਹੇ ਡੁੱਲ੍ਹੇ ਰਹਿੰਦੇ, ਸਾਨੂੰ ਕੋਈ ਰੋਕ ਨਹੀਂ ਸਕਦਾ, ਨੱਚ ਜਾਂਦਾ। ਜਦੋਂ ਇੰਨੀ ਗੱਲ ਹੋਈ, ਇੱਕ ਦਿਨ ਮਦਾਰੀ ਉਹਨੂੰ ਕਿਤੇ ਲੈ ਕੇ ਗਿਆ, ਉੱਥੇ ਨੱਚ ਕੇ, ਨੱਚਣ ਦੇ ਪੱਜ ਦੇ ਨਾਲ ਮੰਨਣੇ ਵਾਲੇ ਉੱਥੋਂ ਨੱਸ। ਬਾਕੀ ਬਾਂਦਰਾਂ ਨੂੰ ਕਹਿੰਦਾ, ਆ ਲੈ ਵੀ ਹੁਣ ਮੈਂ ਤੁਹਾਡੇ ਵਰਗਾ ਹੋ ਗਿਆ। ਜਦੋਂ ਇੰਨੀ ਗੱਲ ਹੋਈ ਤੇ ਮੰਨਣੇ ਵਾਲੋ ਜੰਗਲ 'ਚ ਲੱਗੀ ਭੁੱਖ ਤੇ ਖਾਣ ਨੂੰ ਲੱਭਣਾ ਪੈਂਦਾ ਸੀ, ਪਰ ਉਹਦਾ ਮਾਲਕ ਉਹਨੂੰ ਖਾਣ ਨੂੰ ਟਾਈਮ ਸਿਰ ਦਿੰਦਾ। ਚਾਹੇ ਉਹ ਗਾਲਾਂ ਕੱਢਦਾ ਸੀ, ਚਾਹੇ ਉਹ ਕੁਛ ਨਾ ਕੁਛ ਉਹਨੂੰ ਬੁਰਾ ਕਹਿੰਦਾ ਸੀ, ਪਰ ਉਹਨੂੰ ਟਾਈਮ ਦੇ ਨਾਲ ਖਾਣ ਨੂੰ ਮਿਲਦਾ ਰਹਿੰਦਾ ਸੀ। ਇੱਕ ਦਿਨ ਮੰਨਣੇ ਵਾਲੋ ਬਾਂਦਰ ਭੜਕਦਾ, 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 ਭੜਕਦਾ ਸਰਕਾਰ ਬਾਬਾ ਹੁਸਨੋ ਸ਼ਾਹ ਦੇ ਦਰਬਾਰ ਤੇ। ਗੱਲ ਨੂੰ ਸਮਝਣਾ। ਬਾਬਾ ਹੁਸਨੋ ਸ਼ਾਹ ਦੇ ਕਹਿੰਦੇ, ਨੱਚਣਾ ਕਦੋਂ ਨੂੰ ਪੁੱਤ, ਮੇਲਾ ਚੱਲਦਾ। ਕਹਿੰਦੇ, ਬਾਬਾ ਜੀ ਨੱਚਦੇ ਆਂ ਜੇ, ਦਿਲ ਤਾਂ ਸਾਡਾ ਵੀ ਕਰਦਾ ਨੱਚਣੇ ਨੂੰ, ਥੋੜ੍ਹਾ ਚਿਰ ਹੋਰ ਰੁਕ। 2 ਕੁ ਘੰਟਿਆਂ ਬਾਅਦ ਬਾਬੇ ਕਹਿੰਦੇ, ਪੁੱਤ ਨੱਚਣਾ ਕਦੋਂ ਨੂੰ? ਕਹਿੰਦੇ, ਬਾਬਾ ਜੀ ਥੋੜ੍ਹਾ ਚਿਰ ਹੋਰ ਰੁਕ। ਜਦੋਂ ਸਰਕਾਰ ਬਾਬਾ ਹੁਸਨੋ ਸ਼ਾਹ ਕੋਲ ਮੰਨਣੇ ਵਾਲੋ ਕੇਲੇ ਪਏ ਦੇਖੇ ਤੇ ਬਾਂਦਰ ਨੂੰ ਭੁੱਖ ਲੱਗੀ ਸੀ, ਉਹਨੂੰ ਇਹ ਸਿਖਾਇਆ ਗਿਆ ਸੀ ਕਿ ਜਦੋਂ ਕੇਲੇ ਮਿਲਣੇ ਆ, ਨੱਚ ਕੇ। ਤੇ ਬਾਂਦਰ ਨੇ ਕੇਲੇ ਦੇਖੇ, ਨੱਚੀ ਜਾਵੇ, ਨੱਚੀ ਜਾਵੇ, ਨੱਚੀ ਜਾਵੇ। ਉਹ ਕਹਿੰਦਾ, ਤੁਸੀਂ ਤਾਂ ਮੰਨੇ ਨਹੀਂ ਨੱਚਣੋਂ, ਅੱਜ ਦੀ ਡਿਊਟੀ ਮੇਰੀ ਤਾਂ ਬਾਂਦਰ ਦੀ। ਅੱਜ ਅਸੀਂ ਨੱਚਾਂਗੇ, ਅੱਜ ਸਾਡੇ ਤੇ ਸਰਕਾਰ ਖੁਸ਼ ਆ।
ਤੇ ਮੰਨਣੇ ਵਾਲਿਓ, ਉੱਥੋਂ ਉਹਨੂੰ ਵੀ ਰੁਤਬਾ ਮਿਲ ਗਿਆ, ਖਾਣ ਨੂੰ ਵੀ ਮਿਲ ਗਿਆ ਤੇ ਰੁਤਬਾ ਵੀ ਮਿਲ ਗਿਆ। ਤੇ ਬਾਦਸ਼ਾਹ ਨੇ ਕਿਹਾ ਕਿ ਜਾਂ ਜਨਮ ਦਾ ਅਸਰ ਲੈਣਾ, ਕਿਉਂਕਿ ਆਪਾਂ ਨੂੰ ਜਿਹੜੀ ਮਾਨਸ ਦੇਹ ਮਿਲੀ ਆ ਮੰਨਣੇ ਵਾਲਿਓ, ਆਪਾਂ ਤਾਂ ਭਾਗਾਂ ਵਾਲੇ ਬਹੁਤ, ਮਰਜ਼ੀ ਨਾਲ ਤਿਆਰ ਹੁੰਦੇ ਆ, ਮੂੰਹ ਤੇ ਕੁਛ ਲੱਗ ਜਾਵੇ ਤੇ ਸਾਫ਼ ਕਰ ਲੈਂਦੇ ਆ, ਸਿਰ ਦੇ ਵਾਲ ਨਾ ਪਸੰਦ ਹੋਣ ਤੇ ਵਧੀਆ ਕਰ ਲੈਂਦੇ ਆ, ਬਾਣਾ ਵਸਤਰ ਵਧੀਆ ਪਾਉਂਦੇ ਆ। ਤੇ ਮੰਨਣੇ ਵਾਲਿਓ, ਜਿਹੜੀ ਦੁਨੀਆ ਹੁੰਦੀ ਆ, ਉਹ ਥੋੜ੍ਹੀ ਜਿਹੀ ਮੰਨਣੇ ਵਾਲਿਓ ਤਾਨੇ ਦਿੰਦੀ ਹੁੰਦੀ ਇਬਾਦਤ ਕਰਨ ਵਾਲਿਆਂ ਨੂੰ, ਸਾਰੇ ਨਹੀਂ ਦਿੰਦੇ ਹੈ। ਕਿਉਂਕਿ ਬਾਦਸ਼ਾਹ ਦਾ ਨੱਚ ਨੱਚ ਕੇ ਭਗਤ ਕਹਿੰਦੇ ਆ, ਇੱਕ ਕੰਮ ਜੱਗ ਵਿੱਚ ਚੰਗਾ ਕੀਤਾ, ਮੁਰਾਦੇ ਸ਼ਾਹ ਨੱਥੀਆਂ ਲਾਈਆਂ, ਥੋੜ੍ਹੇ ਜਿਹੇ ਲੋਕੀ ਮੈਨੂੰ ਤਾਨੇ ਦੇਵਣ, ਮੈਨੂੰ ਅਰਸ਼ੋਂ ਮਿਲਣ। ਕਹਿੰਦੇ ਸਾਨੂੰ ਮੁਰਾਦੇ ਸ਼ਾਹ ਤੋਂ ਬਣਾ, ਸਾਨੂੰ ਉਹਨਾਂ ਮੰਨ। ਇਸ ਕਰਕੇ ਮੰਨਣੇ ਵਾਲਿਓ, ਤੁਸੀਂ ਦਰਬਾਰ ਤੇ ਆਏ ਆ, ਤੁਹਾਡਾ ਬਹੁਤ ਧੰਨਵਾਦ ਆ, ਸ਼ੁਕਰੀਆ ਆ। ਹੋਰ ਮੰਨਣੇ ਵਾਲਿਓ, ਲੱਖਾਂ ਦਾ ਰਹਿਮਤ ਆ, ਸਾਰਾ ਦਰਬਾਰ ਸੋਨੇ ਦਾ ਬਣ ਜਾਣਾ ਹੋਰ 2 ਸਾਲਾਂ 'ਚ। ਔਰ 70% ਸੋਨੇ ਦਾ ਬਣ ਗਿਆ, 30% ਰਹਿ ਗਿਆ। ਉਹ ਵੀ ਮੈਨੂੰ ਲੱਗਦਾ ਸ਼ਾਇਦ ਦਸੰਬਰ ਤੱਕ ਬਣਾ ਦੇ ਜਾਂ ਹੋਰ 2 ਸਾਲ ਬਾਅਦ। ਪਰ ਮੰਨਣੇ ਵਾਲਿਓ, ਮੈਂ ਬੇਨਤੀ ਇਹ ਕਰਦਾ ਹਾਂ ਕਿ ਸਰਕਾਰ ਦਾ ਰੁਤਬਾ ਆ, ਕਿਸੇ ਦੀਆਂ ਗੱਲਾਂ ਦੇ ਵਿੱਚ ਕਦੀ ਨਾ ਆਓ, ਭੜਕਾਵੇ 'ਚ ਕਦੀ ਨਾ ਆਓ। ਇੱਥੇ ਨਾਲ ਦੇ ਪਾਸੇ ਡੇਰਾ ਸਰਕਾਰ ਬਾਬਾ ਮੀਆਂ ਸੈਲਾ, ਉੱਥੇ ਕੰਮ ਚੱਲਦਾ, ਲੈਂਟਰ ਪੈਂਦਾ। ਉਹ ਜਦੋਂ ਲੈਂਟਰ ਪਾਇਆ ਹੋਣਾ ਤੇ ਉਹਨਾਂ ਨੇ ਨਾ ਕੰਧ ਥੋੜ੍ਹੀ ਜਿਹੀ ਸਾਡੀ ਉੱਥੇ ਢੇੜ ਤੀ, ਉਹਦੇ ਵਿੱਚ ਪੈਪ ਦੇਣਾ ਹੋਣਾ। ਮੈਨੂੰ ਤਿੰਨ ਚਾਰ ਜਣੇ ਵੀਡੀਓਆਂ ਬਣਾ ਬਣਾ ਕੇ ਦਿਖਾਉਣਾ, ਦੇਖੋ ਵੀ ਆਹ ਕੰਧ ਨੂੰ ਤੋੜ ਦਿੱਤਾ। ਮੈਂ ਕਿਹਾ ਕੋਈ ਗੱਲ ਨਹੀਂ, ਟੁੱਟੀ ਤਾਂ ਬਣ ਜੂਗੀ ਬਈ, ਤੁਸੀਂ ਮੇਰਾ ਇੰਨਾ ਫਿਕਰ ਨਾ ਕਰੋ। ਫਿਰ ਮੈਨੂੰ ਵੀਡੀਓਆਂ ਸੈਂਡ ਕੀਤੀਆਂ ਮੇਰੇ ਫੋਨ 'ਤੇ। ਮੰਨਣੇ ਵਾਲਿਓ, ਯਾਦ ਰੱਖਿਓ, ਡੇਰੇਦਾਰਾਂ ਦੀ ਕਦੀ ਡੇਰੇਦਾਰਾਂ ਨਾਲ ਲੱਗਦੀ ਨਹੀਂ ਹੁੰਦੀ। ਸਰਕਾਰਾਂ ਦੇ ਲੈਂਟਰ ਪੈਂਦਾ ਜਾਂ ਪੂਰੀ ਕੰਧ ਪਾੜ ਕੇ ਵੀ ਵਿੱਚ ਬੀਮ ਦੇਣਾ ਤੇ ਦੇ ਦੇਣ, ਖਰਚਾ ਮੈਂ ਕਰੂੰਗਾ। ਇਹ ਭਾਗਾਂ ਨਾਲ ਦਰਬਾਰ ਬਣਦੇ ਆ, ਕੋਈ ਛੋਟੀਆਂ ਗੱਲਾਂ ਥੋੜ੍ਹਾ ਮੰਨਣੇ ਵਾਲੇ, ਭਾਗਾਂ ਨਾਲ ਦਰਬਾਰ ਬਣਦੇ। ਹੋਰ ਮੰਨਣੇ ਵਾਲਿਓ, ਕਦੀ ਕਿਸੇ ਦੇ ਭੜਕਾਵੇ 'ਚ ਨਾ ਆਓ। ਇੱਥੇ ਲੋਕੀ ਕਹਿੰਦੇ ਆ ਵੀ ਪਹਿਲਾਂ ਇਹਨੂੰ ਲੜਾ ਦਿਓ, ਫਿਰ ਦੇਖੋ। ਰਾਹ 'ਚ ਕੋਈ ਐਕਸੀਡੈਂਟ ਹੋ ਜਾਵੇ ਨਾ, ਕੋਈ ਪਾਣੀ ਨਹੀਂ ਪੁੱਛਦਾ, ਖੜ੍ਹ ਕੇ ਵੀਡੀਓਆਂ ਬਣਾਉਣ ਡਿਆ ਦਾ। ਪਾਣੀ ਨਹੀਂ ਪੁੱਛਦਾ ਕੋਈ ਕਿਸੇ ਨੂੰ ਵੀ ਇਹ ਡਿੱਗ ਪਏ ਆ ਜਾਂ ਸੱਟ ਲੱਗੀ ਹੋਈ, ਵੀਡੀਓਆਂ ਬਣਾਉਂਦੇ। ਇਸ ਕਰਕੇ ਮੰਨਣੇ ਵਾਲਿਓ, ਇਹ ਜਿਹੜੇ ਗੱਦੀ ਨਸ਼ੀਨ ਹੁੰਦੇ ਆ, ਪੰਡਤ ਹੁੰਦੇ ਆ, ਗ੍ਰੰਥੀ ਸਿੰਘ ਹੁੰਦੇ ਆ, ਗਵੱਈਏ ਹੁੰਦੇ ਆ, ਇਹ ਵੱਡੀ ਮੰਨਣੇ ਵਾਲਿਓ ਇੱਕ ਗੌਡ ਗਿਫਟ ਆ ਸਾਰਿਆਂ ਦੇ ਲਈ। ਤੁਸੀਂ ਆਪਣੀ ਜਾਂ ਮਾਂ ਪਿਓ ਦੀ ਨਹੀਂ ਕੋਈ ਗੱਲ ਮੰਨਦੇ ਤੇ ਇਹਨਾਂ ਦੀ ਮੰਨ ਕੇ ਚੱਲ ਸਕਦੇ। ਪਰ ਮੰਨਣੇ ਵਾਲਿਓ, ਬੇਨਤੀ ਇਹ ਆ ਕਿ ਜਿਹੜਾ ਬੰਦਾ ਕਹਵੇ ਕਿ ਮੇਰਾ ਕੰਮ ਨਹੀਂ ਬਣਿਆ, ਜਿਹੜਾ ਬੰਦਾ ਕਹਵੇ ਮੈਂ ਕਦੇ ਕੈਨੇਡਾ ਨਹੀਂ ਦੇਖਿਆ, ਜਿਹੜਾ ਬੰਦਾ ਕਹਵੇ ਕਿ ਮੈਨੂੰ ਮੇਰੇ ਪੁੱਤਾਂ ਨੇ ਨਹੀਂ ਪੁੱਛਿਆ, ਮੈਨੂੰ ਮੇਰੇ ਧੀਆਂ ਨੇ ਨਹੀਂ ਪੁੱਛਿਆ, ਤੇ ਮੰਨਣੇ ਵਾਲਿਓ, ਇੱਕ ਮਹਿਫਲ 'ਚ ਕਹਿੰਦਾ, ਮੈਨੂੰ ਆ ਕੇ ਮਿਲ ਲੈਣ ਜਾਂ ਹੁਣ ਆ ਕੇ ਮੇਰੇ ਇੱਥੇ ਕੋਲ ਖੜ੍ਹ ਜਾਣ ਅਗਲੇ ਮਹੀਨੇ ਕੈਨੇਡਾ ਤੋਂ।
ਕੁਛ ਵੀ ਨਹੀਂ ਕਰਦੇ। ਤੇ ਮੰਨਣੇ ਵਾਲਿਓ, ਸਰਕਾਰਾਂ ਦੇ ਰੁਤਬੇ ਆ, ਜੈ ਜੈਕਾਰ ਆ। ਹੁਣ ਆਪਾਂ ਬੇਰੀ ਸਾਹਿਬ ਨੂੰ ਕੱਢੋ। ਇਹ ਮੰਨਣੇ ਵਾਲਿਓ, ਬੇਰੀ ਸਾਹਿਬ ਨੂੰ ਵਿਆਹ ਦਿੱਤਾ ਜੀ। ਔਰ ਮੰਨਣੇ ਵਾਲਿਓ, ਇਹਨਾਂ ਨੂੰ ਜਿਹੜੇ ਪੰਜ ਕਲਾਕਾਰ, ਮੰਨਣੇ ਵਾਲਿਓ, ਤੇ ਲੋੜਵੰਦ ਨਹੀਂ, ਕੋਈ ਇਦਾਂ ਦੀ ਗੱਲ ਨਹੀਂ। ਇਹਨੇ ਵੱਲੋਂ ਸ਼ਰਤ ਰੱਖੀ ਹੋਈ ਆ, ਜਿਹਨੇ ਦਰਬਾਰ ਤੇ ਵਿਆਹ ਕਰਨਾ ਆ, ਮੁੰਡੇ ਵਾਲਿਆਂ ਨੇ 500-700 ਬੰਦਾ ਗਣੇਸ਼ ਦਾ ਲੈ ਕੇ ਆਉਣਾ, ਬੱਸਾਂ ਵੀ ਮਿਲ। ਜਿਹੜੇ 21 ਬੰਦੇ ਵਾਲੀ ਗੱਲ, 31 ਬੰਦੇ ਵਾਲੀ ਗੱਲ ਆ, ਨਹੀਂ ਪਤਾ ਲੱਗੇ ਮੰਨਣੇ ਵਾਲਿਓ ਕਿ ਮੌਜੀ ਸ਼ਾਹ ਦੀ ਕੁੜੀ ਭੈਣ ਬਣੀ ਆ ਤੇ ਵਿਆਹ ਦਾ ਕੋਈ ਭਰੋਸਾ। ਜਿੱਦਾਂ ਦੇ ਪੈਲਸ 'ਚ ਕਵਾਂ, ਕਹਿਣਗੇ ਉਦਾਂ ਦਾ ਪੈਲਸ ਵਿੱਚ ਕਰ, ਕੋਈ ਏਦਾਂ ਨਹੀਂ। ਬੇਫਿਕਰੇ ਹੋ ਕੇ ਦੱਸੋ। ਜੈ ਬਾਬਾ।
ਮੈਂ ਜੈਕਾਰਾ ਲਾਵਾਂਗਾ, ਸਾਰੇ ਜਿੰਨੀ ਵੀ ਸੰਗਤ ਹੈ ਜੈਕਾਰਾ ਬੋਲਣਾ ਹੈ। ਜੈਕਾਰਾ ਮੁਰਾਦੇ ਸ਼ਾਹ ਵਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮੌਜੀ ਸ਼ਾਹ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਮੈਂ ਬੇਨਤੀ ਸਭ ਨੂੰ ਇਹ ਕਰਨੀ ਹੈ।